ਪੁਰਾਣੇ ਸਮਿਆਂ ਦੇ ਵਿੱਚ ਬਹੁਤ ਪੱਖੀਆਂ ਦਾ ਕੰਮ ਚੱਲਦਾ ਸੀ, ਹੁਣ ਤੇ ਘਰ ਘਰ ਲੋਕਾਂ ਦੇ ਏਸੀ ਲੱਗੇ ਆ। ਹੁਣ ਕਿੱਦਾਂ ਚੱਲਦਾ ਵਾ ਪੱਖੀਆਂ ਦਾ ਕੰਮ?
ਇਹ ਜੀ ਬਿਨਾਂ ਬੱਤੀ ਤੋਂ ਹੀ ਅਹ, ਇਹਦੀ ਹਵਾ ਚੱਲਦੀ ਆ।
ਮੱਛਰ ਵੀ ਉਡਾਉਂਦੀ ਆ।
ਮੱਛਰ ਵੀ ਉਡਾਉਂਦੀ ਆ। ਜਿੱਥੇ ਹੁਣ ਵਿਹੜੇ 'ਚ ਬਹਿ ਗਿਆ, ਉੱਥੇ ਵੀ ਕੁਰਸੀ ਤੇ ਬੈਠਾ, ਉੱਥੇ ਵੀ ਇਹਨੂੰ ਪੱਖੀ ਝੱਲੀ ਜਾ। ਇਹਦਾ ਖਰਚ ਨਹੀਂ, ਕੋਈ ਖਰਚਾ ਨਹੀਂ।
ਇੱਕੇ ਵਾਰੀ ਸੌ ਰੁਪਇਆ ਕਰ।
ਪੁਰਾਣਾ ਵਿਰਸਾ ਮੈਂ ਨਹੀਂ ਗਵਾਇਆ। ਮੈਨੂੰ ਪੰਜ ਸਾਲ ਹੋ ਗਏ ਇਸ ਕੰਮ ਕਰਦੇ ਨੂੰ। ਆਪਣੀ ਦਿਹਾੜੀ ਚਲੋ ਕਿਸੇ ਵੇਲੇ ਬਣ ਜਾਂਦੀ, ਕਿਸੇ ਵੇਲੇ ਨਹੀਂ ਬਣਦੀ, ਤੇ ਪਰ ਮੈਂ ਕੰਮ ਨਹੀਂ ਛੱਡਿਆ ਇਹ।
ਹੁਣ ਤਗੜੇ ਲੋਕ ਤੇ ਨਹੀਂ,
ਤਗੜੇ ਲੋਕ ਵੇ- ਕੈਨੇਡਾ 'ਚ ਘੱਲਣ ਡਏ ਆ ਜੀ, ਤਾਂ ਕਈ ਪੰਜ ਪੰਜ ਲੈ ਜਾਂਦੇ ਆ।
ਸ਼ੌਕ ਨਾਲ ਲੈ ਲੈ।
ਕੈਨੇਡਾ 'ਚ ਹੀ ਘੱਲਣੀ ਆ ਜੀ, ਫਲਾਣੇ ਥਾਂ ਘੱਲਣੀ ਆ। ਹਾਂਜੀ
ਤੇ ਉਹ ਜਿਹੜੇ ਬਾਹਰ ਲੈ ਜਾਂਦੇ ਕੈਨੇਡਾ ਦੇ ਵਿੱਚ ਲੋਕੀ, ਬਾਹਰਲੇ ਮੁਲਕਾਂ ਲੈ ਜਾਂਦੇ, ਉਹ ਆਪਣੇ ਬੱਚਿਆਂ ਨੂੰ ਵਿਖਾਉਣ ਵਾਸਤੇ ਖੜਦੇ ਨੇ ਵੀ ਆ ਸਾਡੇ ਹਿੰਦੁਸਤਾਨ ਦਾ, ਸਾਡੇ ਪੰਜਾਬ ਦਾ ਇੱਕ ਪ- ਪੁਰਾਣਾ ਵਿਰਸਾ ਹੈ ਨਾ।
ਹਾਂਜੀ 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 ਪੁਰਾਣਾ ਵਿਰਸਾ ਜੀ, ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਇਹ ਫਿਰ
ਇਹ ਪੁਰਾਣੇ ਵਿਰਸੇ ਕਰਕੇ ਲੋਕ ਆਮ ਲਈ ਜਾਂਦੇ ਆ।
ਪੱਖੀ ਦਾ ਸੁੱਖ ਆ ਜੀ ਬੜਾ, ਬੱਤੀ ਆਵੇ ਜਾਂ ਨਾ ਆਵੇ,
ਚੱਲ ਚੱਲ ਗਏ।
ਹਾਂਜੀ।
ਇਹ ਹਵਾ ਦਿੰਦੀ ਰਹਿੰਦੀ ਆ। ਤੇ ਖਰਚ ਤੇ ਸੌ ਰੁਪਇਆ ਇੱਕੇ ਵਾਰੀ ਕਰਨਾ, ਤੇ ਮੁੜ ਕੇ ਮੱਛਰ ਮੱਛਰ ਨੂੰ ਵੀ ਨਹੀਂ ਲਾਗੇ ਆਉਣ ਦਿੰਦੀ, ਮੱਖੀ ਨੂੰ ਵੀ ਨਹੀਂ ਆਉਣ ਦਿੰਦੀ। ਇਹਦਾ ਬੜਾ ਸੁੱਖ ਹੈ ਜੀ ਪੱਖੀ ਦਾ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਜੇਕਰ ਅੱਜ ਮੌਸਮ ਦੀ ਗੱਲ ਕਰੀਏ ਤੇ ਮੌਸਮ ਜਿਹੜਾ ਗਰਮੀ ਦਾ ਮੌਸਮ ਆ, ਅੱਤ ਦੀ ਗਰਮੀ ਪੈਣ ਡਈ ਆ। ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਕਿਸੇ ਆਪਾਂ ਭੱਠੇ ਦੇ ਲਾਗੇ ਖੜੇ ਹੁੰਦੇ ਨਾ, ਇਸ ਤਰ੍ਹਾਂ ਸੇਕ ਵੱਜਦਾ ਵਾ। ਔਰ ਇੱਥੇ ਇੱਕ ਅਸੀਂ ਆਏ ਆ, ਇਹ ਰਘੁਨਾਥ ਕਾਲਜ ਹੈ ਜੰਡਿਆਲਾ ਗੁਰੂ ਦਾ, ਉਹਦੇ ਬਾਹਰ-ਬਾਹਰ ਇੱਕ ਅਹ, ਬਾਪੂ ਜੀ ਪੱਖੀਆਂ ਵੇਚਦੇ ਆ, ਜਿਹੜਾ ਕਿ ਅੱਜ ਤੋਂ ਪਿਛਲੇ ਜ਼ਮਾਨੇ 'ਚ ਪੱਖੀਆਂ ਦਾ ਬੜਾ ਕੰਮ ਹੁੰਦਾ ਸੀ। ਹੁਣ ਤੇ ਚਲੋ ਬਹੁਤ ਘਟ ਗਿਆ, ਹੁਣ ਤੇ ਬੜੀ ਬੜੀ ਤਕਨੀਕ ਆ ਗਈ ਆ, ਅਹ, ਕੂਲਰ ਆ ਗਏ ਆ, ਏਸੀ ਆ ਗਏ ਆ ਔਰ ਪਤਾ ਨਹੀਂ ਕਈ ਤਰ੍ਹਾਂ ਦੇ ਪੱਖੇ ਆ ਗਏ। ਪਰ ਅੱਜ ਵੀ ਅਸੀਂ ਜੇ ਪੱਖੀਆਂ ਨੂੰ ਕਹੀਏ ਤੇ ਇਹ ਪੱਖੀਆਂ ਜਿਹੜੀਆਂ ਗਰੀਬਾਂ ਦਾ ਏਸੀ ਕਹਿ ਸਕਦੇ ਹਾਂ ਆਪਾਂ। ਗਰੀਬ ਆਦਮੀ ਵਾਸਤੇ ਇੱਕ ਪੱਖੀ ਜਿਹੜੀ ਇੱਕ ਵਰਦਾਨ ਆ, ਕਿਉਂਕਿ ਪੱਖੀ ਲੈ ਕੇ ਜਿੱਥੇ ਮਰਜ਼ੀ ਵੀ ਬੈਠਾ ਹੋਵੇ, ਉਹ ਭਾਵੇਂ ਕੋਠੇ ਤੇ ਸੁੱਤਾ ਹੋਵੇ, ਭਾਵੇਂ ਕਿਤੇ ਵਿਹੜੇ 'ਚ ਸੁੱਤਾ ਹੋਵੇ, ਉਹ ਪੱਖੀ ਜਦੋਂ ਮਰਜ਼ੀ ਝੱਲ ਸਕਦਾ। ਉਹਦਾ ਕੋਈ ਬੱਤੀ ਦੇ ਨਾਲ ਕੋਈ ਮਤਲਬ ਨਹੀਂਗਾ, ਬੱਤੀ ਆਵੇ ਜਾਂ ਨਾ ਆਵੇ, ਪਰ ਪੱਖੀ ਜਦੋਂ ਮਰਜ਼ੀ ਝੱਲ ਸਕਦਾ ਵਾ। ਬਾਪੂ ਜੀ ਨਾਲ ਗੱਲ ਕਰਾਂਗੇ ਜਿਹੜੇ ਪੱਖੀਆਂ ਵੇਚਦੇ ਆ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਧਰਮ ਸਿੰਘ ਜੀ।
ਇਹ ਬਾਪੂ ਜੀ, ਪੱਖੀਆਂ ਦਾ ਤੁਸੀਂ ਕਾਰੋਬਾਰ ਕਦੋਂ ਦਾ ਸ਼ੁਰੂ ਕੀਤਾ?
ਮੈਨੂੰ ਪੰਜ ਪੰਜ ਸਾਲ ਹੋ ਗਏ ਆ ਜੀ।
ਤੇ ਜਿੱਦਾਂ ਕਿ ਅੱਜ ਤੋਂ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਪੱਖੀਆਂ ਦਾ ਕੰਮ ਚੱਲਦਾ ਸੀ, ਹੁਣ ਤੇ ਘਰ ਘਰ ਲੋਕਾਂ ਦੇ ਏਸੀ ਲੱਗੇ ਆ, ਤਰ੍ਹਾਂ ਤਰ੍ਹਾਂ ਦੇ ਪੱਖੇ ਲਾਏ ਆ, ਕੂਲਰ ਲਾਏ ਆ, ਤੇ ਹੁਣ ਕਿੱਦਾਂ ਚੱਲਦਾ ਵਾ ਪੱਖੀਆਂ ਦਾ ਕੰਮ?
ਇਹ ਜੀ ਬਿਨਾਂ ਬੱਤੀ ਤੋਂ ਹੀ ਅਹ, ਇਹਦੀ ਹਵਾ ਚੱਲਦੀ ਆ।
ਮੱਛਰ ਵੀ ਉਡਾਉਂਦੀ ਆ।
ਮੱਛਰ ਵੀ ਉਡਾਉਂਦੀ ਆ। ਜਿੱਥੇ ਹੁਣ ਵਿਹੜੇ 'ਚ ਬਹਿ ਗਿਆ, ਉੱਥੇ ਵੀ ਕੁਰਸੀ ਤੇ ਬੈਠਾ, ਉੱਥੇ ਵੀ ਇਹਨੂੰ ਪੱਖੀ ਝੱਲੀ ਜਾ। ਇਹਨੂੰ ਪੱਖੇ ਨਾਲ ਕੋਈ ਮਤਲਬ ਨਹੀਂ।
ਠੀਕ ਹੈ ਜੀ।
ਖਰਚ ਨਹੀਂ ਇਹਦਾ ਕੋਈ, ਇੱਕੇ ਵਾਰੀ ਸੌ ਰੁਪਇਆ ਕਰ।
ਹਾਂਜੀ, ਇਹਦਾ ਖਰਚ ਨਹੀਂ, ਕੋਈ ਖਰਚਾ ਨਹੀਂ। ਤੇ ਨਾਲੇ ਪੁਰਾਣਾ ਪੁਰਾਣਾ ਵਿਰਸਾ ਮੈਂ ਨਹੀਂ ਗਵਾਇਆ।
ਪੁਰਾਣੇ ਸਮਿਆਂ ਦੇ ਵਿੱਚ
ਮੈਨੂੰ ਪੰਜ ਸਾਲ ਹੋ ਗਏ ਇਸ ਕੰਮ ਕਰਦੇ ਨੂੰ। ਪੁਰਾਣਾ ਵਿਰਸਾ ਮੈਂ ਨਹੀਂ ਗਵਾਇਆ ਅਜੇ ਤੱਕ। ਮੈਂ ਬ- ਕਹਿੰਦਾ ਵੀ ਹਰ ਇੱਕ ਦੇ ਘਰ ਜਾਵੇ।
ਪੁਰਾਣੇ ਸਮਿਆਂ ਦੇ ਵਿੱਚ ਤੇ ਨਾ ਇਹ ਜਨਾਨੀਆਂ ਆਪ ਪੱਖੀਆਂ ਬਣਾ ਲੈਂਦੀਆਂ ਸੀ, ਤੇ ਹੁਣ ਤੇ ਮੇਰੇ ਖਿਆਲ ਕਿਸੇ ਜਨਾਨੀ ਨੂੰ ਸ਼ਾਇਦ ਬਣਾਉਣੀ ਵੀ ਨਹੀਂ ਆਉਂਦੀ ਹੋਣੀ।
ਆਪ ਬਣਾਉਂਦੀਆਂ ਸੀ। ਨਹੀਂ ਜੀ,
ਤੇ ਇਹ ਫਿਰ ਪੱਖੀਆਂ ਤੁਸੀਂ ਹੁਣ ਕਿੱਥੋਂ ਲੈ ਕੇ ਆਉਂਦੇ ਜੇ?
ਮੈਂ ਰਾਜਪੁਰੇ ਤੋਂ ਜੀ।
ਰਾਜਪੁਰਾ ਤੇ ਬਹੁਤ ਦੂਰ ਆ, ਫਿਰ ਏਡੀ ਦੂਰੋਂ ਲਿਆ ਕੇ ਕਿੱਦਾਂ ਵਾਰਾ ਖਾਂਦਾ ਤੁਹਾਨੂੰ?
ਹਾਂ, ਇਹ ਮੈਂ ਲੈ ਆਉਣਾ ਜੀ ਪੰਜ ਛੇ ਹਜ਼ਾਰ ਦਾ ਮਾਲ, ਸੱਤ ਹਜ਼ਾਰ ਦਾ ਉੱਥੋਂ ਇਕੱਠਾ ਹੀ, ਤੇ ਆਪਣੀ ਦਿਹਾੜੀ ਚਲੋ ਕਿਸੇ ਵੇਲੇ ਬਣ ਜਾਂਦੀ, ਕਿਸੇ ਵੇਲੇ ਨਹੀਂ ਬਣਦੀ, ਤੇ ਪਰ ਮੈਂ ਕੰਮ ਨਹੀਂ ਛੱਡਿਆ ਇਹ।
ਅੱਛਾ ਜੀ। ਕਿੰਨੀਆਂ ਕੁ ਪੱਖੀਆਂ ਵੇਚ ਲੈਂਦੇ ਦਿਹਾੜੀ ਦੀਆਂ?
ਕਦੀ ਪੰਜ ਵੇਚੀਆਂ, ਕਦੀ ਦਸ ਵੇਚੀਆਂ, ਕਦੀ ਵੀਹ ਵੇਚੀਆਂ, ਇਹ ਨਹੀਂ, ਇਹਦਾ ਨਹੀਂ ਪਤਾ, ਕੋਈ ਗਾਹਕ ਦਾ ਨਹੀਂ ਪਤਾ ਲੱਗਦਾ।
ਤੇ ਇਹ ਮੇਰੇ ਹਿਸਾਬ ਨਾਲ ਤੇ ਜ਼ਿਆਦਾ ਗਰੀਬ ਲੋਕ ਹੀ ਪੱਖੀਆਂ ਖੜਦੇ ਹੋਣੇ, ਤਕੜੇ ਲੋਕ ਤਾਂ ਨਹੀਂ।
ਇਹ ਤਗੜੇ ਲੋਕ ਵੇ- ਕੈਨੇਡਾ 'ਚ ਘੱਲਣ ਡਏ ਆ ਜੀ, ਤ- ਕਈ ਪੰਜ ਪੰਜ ਲੈ ਜਾਂਦੇ ਆ, ਕੈਨੇਡਾ 'ਚ ਹੀ ਘੱਲਣੀ ਆ ਜੀ, ਫਲਾਨੇ ਥਾਂ ਘੱਲਣੀ ਆ।
ਸ਼ੌਕ ਨਾਲ ਲੈ ਲੈ। ਪੱਖੀ ਬੜੀ ਸੋਹਣੀ ਹੈ ਨਾ।
ਹਾਂਜੀ
ਮਤਲਬ ਇਹ ਇੱਕ ਅਹ, ਪੁਰਾਣਾ ਵਿਰਸਾ ਕਰਕੇ ਵੀ ਲੈ ਜਾਂਦੇ ਨੇ ਵੀ ਵੇਖੋ ਸਾਡੇ ਵੀ ਵੱਡੇ ਵਡੇਰੇ ਜਿਹੜੇ ਇਦਾਂ ਪੱਖੀਆਂ ਝੱਲਦੇ ਸੀ, ਕਿਉਂਕਿ ਅੱਜ ਕੱਲ੍ਹ ਗਾਂਹ ਜਿਹੜੀ ਨਵੀਂ ਪੀੜ੍ਹੀ ਆ, ਜਾਣੀ ਬੱਚੇ, ਉਹਨਾਂ ਨੂੰ ਤੇ ਪਤਾ ਨਹੀਂ ਵੀ ਪੱਖੀ ਹੁੰਦੀ ਕੀ ਆ।
ਹਾਂਜੀ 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 ਹਾਂ, ਪੱਖੀ ਹੁੰਦੀ ਜੀ, ਹਾਂਜੀ
ਤੇ ਉਹ ਜਿਹੜੇ ਬਾਹਰ ਲੈ ਜਾਂਦੇ ਕੈਨੇਡਾ ਦੇ ਵਿੱਚ ਲੋਕੀ, ਬਾਹਰਲੇ ਮੁਲਕਾਂ ਲੈ ਜਾਂਦੇ, ਉਹ ਆਪਣੇ ਬੱਚਿਆਂ ਨੂੰ ਵਿਖਾਉਣ ਵਾਸਤੇ ਖੜਦੇ ਹੋਣੇ ਵੀ ਆ ਸਾਡੇ ਹਿੰਦੁਸਤਾਨ ਦਾ, ਸਾਡੇ ਪੰਜਾਬ ਦਾ ਇੱਕ ਪ- ਪੁਰਾਣਾ ਵਿਰਸਾ ਹੈ ਨਾ।
ਹਾਂਜੀ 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 ਪੁਰਾਣਾ ਵਿਰਸਾ ਜੀ, ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਇਹ ਫਿਰ
ਇਹ ਪੁਰਾਣੇ ਵਿਰਸੇ ਕਰਕੇ ਲੋਕ ਆਮ ਲਈ ਜਾਂਦੇ ਆ।
ਔਰ ਜੇਕਰ ਇਹ ਪ- ਪੱਖੀ ਦੀ ਕੀਮਤ ਦੀ ਗੱਲ ਕਰੀਏ, ਅਹ ਕਿੰਨੇ ਕੁ ਦੀ ਕੀ ਕੀਮਤ ਇਹਦੀ ਹੁਣ ਪੱਖੀ ਦੀ ਅੱਜ ਕੱਲ੍ਹ?
ਪੱਖੀ ਦੀ ਕੀਮਤ ਵੇਖੋ ਜੀ, ਇੱਕ ਸੌ ਵੀਹਾਂ ਦੀ ਇੱਕ ਤੇ ਜੋੜਾ ਦੋ ਸੌ ਦਾ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਜੇਕਰ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਕੋਈ ਐਡੀ ਜ਼ਿਆਦਾ ਨਹੀਂ ਹੈਗੀ, ਕਿਉਂਕਿ ਜਿਹੜੇ ਪੱਖੀ ਜਿਹੜੀ ਘਰ ਬ- ਬ- ਬੀਬੀਆਂ ਤਿਆਰ ਕਰਦੀਆਂ, ਉਹ ਤੇ ਵੀ ਬੜਾ ਖਰਚਾ ਆ ਜਾਂਦਾ ਸੀ।
ਨਹੀਂ ਜੀ, ਕੀਮਤ ਹੁਣ ਅੱਠ ਸੌ ਰੁਪਈਆ ਜੀ ਕਿਰਾਇਆ ਲੱਗਦਾ ਮੇਰਾ।
ਠੀਕ ਹੈ,
ਅੱਠ ਸੌ ਰੁਪਈਆ ਕਿਰਾਇਆ, ਜੇ ਅੱਠ ਸੌ ਰੁਪਈਆ ਮੈਂ ਕਿਰਾਇਆ ਲਾ ਕੇ ਆਉਂਗਾ ਤੇ ਦਸ ਬਾਰਾਂ ਹਜ਼ਾਰ ਦਾ ਮਾਲ ਲਿਆਉਂਗਾ, ਤੇ ਉਹ ਫੇਰ ਹੀ ਇਕੱਠਾ ਕਰਨਾ ਹੌਲੀ ਹੌਲੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਮੇਰੇ ਕੋਲ ਹੋਰ ਵੀ ਬਾਪੂ ਜੀ ਬੈਠੇ ਆ, ਉਹ ਵੀ ਪੱਖੀ ਝੱਲਣ ਡਏ ਆ। ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਿਸਤਰੀ ਦੂਰ ਸਿੰਘ ਜੀ।
ਬਾਪੂ ਜੀ, ਆ ਪੱਖੀ ਝੱਲ ਰਹੇ ਜੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਪੱਖੀ ਤੇ ਝੱਲ ਕੇ?
ਹਾਂਜੀ ਹਾਂਜੀ। ਪੱਖੀ ਦਾ ਸੁੱਖ ਹੈ ਜੀ ਬੜਾ, ਬੱਤੀ ਆਵੇ ਜਾਂ ਨਾ ਆਵੇ, ਇਹ ਹਵਾ ਦਿੰਦੀ ਰਹਿੰਦੀ ਆ।
ਹਾਂਜੀ।
ਤੇ ਖਰਚ ਤੇ ਸੌ ਰੁਪਇਆ ਇੱਕੇ ਵਾਰੀ ਕਰਨਾ, ਤੇ ਮੁੜ ਕੇ ਮੱਛਰ ਮੱਛਰ ਨੂੰ ਵੀ ਨਹੀਂ ਲਾਗੇ ਆਉਣ ਦਿੰਦੀ, ਮੱਖੀ ਨੂੰ ਵੀ ਨਹੀਂ ਆਉਣ ਦਿੰਦੀ। ਇਹਦਾ ਬੜਾ ਸੁੱਖ ਹੈ ਜੀ ਪੱਖੀ ਦਾ।
ਤੇ ਜਿੱਦਾਂ ਦੇ ਅੱਜ ਕੱਲ੍ਹ ਮਤਲਬ ਲੋਕਾਂ ਘਰ ਘਰ ਲੋਕਾਂ ਨੇ ਪੱਖੇ ਲਾਏ, ਕੂਲਰ ਲਾਏ, ਫਿਰ ਪੱਖੀ ਦਾ ਫਿਰ ਕਿੰਨਾ ਕੁ ਕੰਮ ਹੈਗਾ?
ਪੱਖੀ ਦਾ ਤੇ ਦਰਅਸਲ ਪੱਖੀ ਦਾ ਤੇ ਕੰਮ ਬਹੁਤ ਬਹੁਤ ਚੰਗਾ ਗੱਲ ਆ। ਉਹਦੇ ਨਾਲ ਬੱਤੀ ਬਲਣੀ ਆ, ਇਹਦੇ ਨਾਲ ਬਲਣਾ ਕੁਝ ਨਹੀਂ ਆ।
ਹਾਂਜੀ,
ਇਸ ਤਰ੍ਹਾਂ ਹੱਥ ਨਾਲ ਹੀ ਕਰੀ ਜਾਣਾ ਮਾੜਾ ਮਾੜਾ, ਜਿੰਨੀ ਕੁ ਲੋੜ ਆ ਚਲਾਈ ਜਾਣੀ।
ਠੀਕ ਹੈ। ਮਤਲਬ ਖਾਸ ਕਰਕੇ ਬ- ਬਜ਼ੁਰਗਾਂ ਵਾਸਤੇ ਤੇ ਵ- ਵ- ਵਰਦਾਨ ਹੈ ਪੱਖੀ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਬਜ਼ੁਰਗ ਬੰਦੇ ਨੇ ਘਰ ਤੇ ਘੱਟ ਹੀ ਬਣਾ, ਉਹਨੇ ਕਦੇ ਕਿਤੇ ਬਹਿ ਗਿਆ, ਕਦੇ ਕੋਠੇ ਚੜ ਗਿਆ, ਕਦੇ ਕਿਤੇ ਛਾਵੇਂ ਬਹਿ ਗਿਆ, ਪੱਖੀ ਚੌਵੀ ਘੰਟੇ ਹੱਥ 'ਚ ਰੱਖਦੇ ਆ।
ਟਾਈਮ ਪਾਸ। ਹਾਂਜੀ, ਗਰਮੀਆਂ ਜਿੰਨਾ ਚਿਰ ਹੈ ਨਾ ਜ਼ਿਆਦਾ ਗਰਮੀ ਪੈਣ ਡਈ, ਓਨਾ ਚਿਰ ਇਸ ਤਰ੍ਹਾਂ ਰਹਿਣਾ, ਟਾਈਮ ਪਾਸ ਕਰਨ ਦਾ।
ਹਾਂਜੀ, ਠੀਕ ਹੈ। ਔਰ ਕਾਫੀ ਮਾਹੌਲ ਗਰਮ ਆ, ਅਹ ਮੌਸਮ ਗਰਮ ਆ, ਤੇ ਔਰ ਜਿਹੜਾ ਆਪਾਂ ਵੋਟਾਂ ਵਾਟਾਂ ਦੀ ਗੱਲ ਕਰੀਏ, ਚੁਣਾਵੀ ਮਾਹੌਲ ਵੀ ਪੂਰਾ ਗਰਮ ਆ।
ਹਾਂਜੀ, ਬਿਲਕੁਲ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ, ਕਿਹਦਾ ਜ਼ੋਰ ਅੱਜ ਕੱਲ?
ਜ਼ੋਰ ਮੈਨੂੰ ਤੇ ਇਧਰੋਂ ਖਬਰ ਚ ਖਬਰ ਦੇ ਵਿੱਚ ਮੈਂ ਸੁਣਿਆ ਵੀ ਕਾਂਗਰਸ ਅੱਗੇ ਜਾ ਰਹੀ ਆ।
ਠੀਕ ਹੈ।
ਤੇ ਗਾੜੀ ਹੁਣ ਪਤਾ ਨਹੀਂ ਇਹ ਤਿਲਕਣਬਾਜ਼ੀ ਆ, ਇਹ ਆ ਤਿਲਕਣਬਾਜ਼ੀ, ਪਤਾ ਨਹੀਂ ਕਿੰਨੇ ਹਾਰਨਾ ਕਿੰਨੇ ਜਿੱਤਣਾ।
ਠੀਕ ਹੈ।
ਇਹਦੇ ਹਲੇ ਹਾਲੇ ਦੇ ਨਾ ਇਹਦੇ ਅਜੇ ਇਹ ਧੂੜ 'ਚ ਹੀ ਟੱਟੂ ਭੱਜਣ ਡਏ ਆ, ਟੱਟੂ ਜਿਹੜੇ ਧੂੜ 'ਚ ਭੱਜਣ ਡਏ, ਪਤਾ ਨਹੀਂ ਕਿੰਨਾ ਕਿੰਨੇ ਅੱਗੇ ਲੰਘ ਜਾਣਾ, ਕਿੰਨੇ ਪਿੱਛੇ ਰਹਿ ਜਾਣਾ।
ਦੇਖੋ, ਜੇ ਢਾਈ ਸਾਲ ਪਹਿਲਾਂ ਕਾਂਗਰਸ ਰਾਜ ਕਰਕੇ ਗਈ ਸੀ ਔਰ ਲੋਕੀ ਉਦੋਂ ਉਹਨੂੰ ਮਤਲਬ ਮਾੜਾ ਚੰਗਾ ਕਹਿੰਦੇ ਸੀ ਵੀ ਨਹੀਂ, ਇਹਨਾਂ ਨੇ ਸਹੀ ਨਹੀਂ ਕੀਤਾ, ਹੁਣ
ਹਾਂਜੀ, ਮਾੜਾ ਨਹੀਂ ਜੀ ਕਹਿੰਦੇ, ਕਾਂਗਰਸ ਨੇ ਜੋ ਕੰਮ ਕੀਤੇ ਸੀ ਬੜੇ ਅੱਛੇ ਕੀਤੇ ਸੀ। ਡੈਮ ਉਹਨਾਂ ਬਣਾਏ, ਬੱਤੀ ਪੈਦਾ ਉਹਨਾਂ ਕੀਤੀ, ਬੰਬੀਆਂ ਜੱਟਾਂ ਨੂੰ ਉਹਨਾਂ ਲਵਾ ਕੇ ਦਿੱਤੀਆਂ ਕਰਜ਼ਾ ਦੇ ਦੇ ਕੇ, ਫਸਲ ਜ਼ਿਆਦੀ ਹੋਣ ਡੈ ਪਈ ਬੰਬੀਆਂ ਨਾਲ। ਪਹਿਲਾਂ ਖੂਹ ਵਾਹੁੰਦੇ ਸੀ ਸੰ- ਡੰਗਰਾਂ ਨਾਲ ਖੂਹ ਵਾਹੁੰਦੇ, ਉਹਦੇ ਨਾਲ ਇੰਨੀ ਫਸਲ ਨਹੀਂ ਬੀਜੀ ਜਾਂਦੀ, ਬੰਬੀਆਂ ਨਾਲ ਫਸਲ ਜ਼ਿਆਦੀ ਹੋਣ ਡੈ ਪਈ ਆ, ਦੁਨੀਆ ਰੱਜ ਕੇ ਰੋਟੀ ਖਾਣ ਡਈ ਆ, ਸੁੱਖ ਹੋ ਗਿਆ, ਬੀੜਾ ਨੱਪੋ ਪਾਣੀ ਆ ਗਿਆ।
ਟਰੈਕਟਰ ਦੇ ਉੱਤੇ।
ਮਤਲਬ ਕੁੱਲ ਮਿਲਾ ਕੇ ਜੇ ਆਪਾਂ ਚੁਣਾਵੀ ਮਾਹੌਲ ਦੀ ਗੱਲ ਕਰੀਏ ਤੇ ਕਾਂਗਰਸ ਜਿਹੜੀ ਆ ਆਪਣੇ ਅ, ਇਲਾਕੇ 'ਚੋਂ ਅੱਗੇ ਜਾ ਰਹੀ ਤੁਹਾਡੇ ਕਹਿਣ ਮੁਤਾਬਕ?
ਮਤਲਬ ਤਕਰੀਬਨ ਉਧਰਲੇ ਪਰਲੇ ਸੂਬਿਆਂ ਚੋਂ ਤੇ ਮੈਂ ਸੁਣਿਆ ਅੱਗੇ ਜਾ ਰਹੀ ਆ, ਇੱਧਰ ਦਾ ਮੈਨੂੰ ਪਤਾ ਨਹੀਂ ਅਜੇ, ਅਜੇ ਫੇਰ ਖਬਰ ਸੁਣਾਂਗੇ ਫਿਰ।
ਠੀਕ ਹੈ, ਧੰਨਵਾਦ ਜੀ। ਆ ਮੇਰੇ ਕੋਲ ਹੋਰ ਵੀ ਬਾਪੂ ਜੀ ਵੀ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜਨਕ ਰਾਜ।
ਜਨਕਰਾਜ ਜੀ, ਅਹ ਗਰਮੀ ਦਾ ਮਾਹੌਲ ਆ, ਤੁਸੀਂ ਇੱਥੇ ਬੈਠੇ ਜੇ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ? ਗਰਮੀ ਹੈਗੀ ਆ ਕਿ ਜਾਂ ਲੋਕੀ ਵੈ- ਐਵੇਂ ਕਹੀ ਜਾਂਦੇ ਆ?
ਨਹੀਂ, ਗਰਮੀ ਬਹੁਤ ਹੈ ਜੀ। ਰੇੜਾ ਵਾਹੀ ਦਾ ਇੱਕ ਦੋ ਫੇਰੇ ਲੱਗ ਜਾਂਦੇ ਚੱਲ ਜੀ।
ਤੇ ਮਤਲਬ ਗਰਮੀ ਦੇ ਵਿੱਚ ਆਪਣੇ ਕਾਰੋਬਾਰ ਵੀ ਜਿਹੜੇ ਉਹ ਵੀ ਮੰਦੇ ਪੈ ਜਾਂਦੇ ਆ?
ਮੰਦੇ ਜੀ, ਮੰਦੇ ਬਹੁਤ ਹੋ ਜਾਂਦੇ।
ਰੇੜਾ ਬਾਉਣ ਦਾ ਕੰਮ ਕਰਦੇ ਜੇ?
ਹਾਂਜੀ, ਰੇੜਾ ਵਾਹੁੰਦੇ।
ਤੇ ਫਿਰ ਜਿੱਦਾਂ ਹੁਣ ਅਹ, ਠੰਡਾ ਮੌਸਮ ਸਿਆਲ ਦਾ ਹੋਵੇ, ਉਦੋਂ ਕਿੰਨੇ ਕੁ ਫੇਰੇ ਲਾ ਲੈਂਦੇ, ਹੁਣ ਕਿੰਨੇ ਕੁ ਲੱਗਦੇ ਆ?
ਉਦੋਂ ਚਲੋ ਲੱਗ ਜਾਂਦੇ ਆ ਸਿਆਲ ਦੇ ਮੌਸਮ 'ਚ। ਹੁਣ ਡੰਗਰ ਘੋੜਾ ਛੱਡਿਆ ਵਾ ਤੇ ਬਸ ਆਹੋ ਛਾਵੇਂ ਬੈਠੇ ਆ।
ਠੀਕ ਹੈ ਜੀ। ਠੀਕ ਹੈ ਜੀ। ਮੇਰੇ ਕੋਲ ਨੌਜਵਾਨ ਵੀਰ ਵੀ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੇਰੇ ਖਿਆਲ ਨੌਜਵਾਨਾਂ ਨੂੰ ਤਾਂ ਗਰਮੀ ਘੱਟ ਹੀ ਲੱਗਦੀ ਹੋਣੀ। ਦੱਸੋ ਭਾਈ, ਤੁਹਾਨੂੰ ਲੱਗਦੀ ਗਰਮੀ?
ਉਵੇਂ ਗਰਮੀ ਤਾਂ ਹੈਗੀ ਆ, ਜਦੋਂ ਹੈਗੀ ਆ ਤੇ ਲੱਗੂਗੀ ਵੀ।
ਨਹੀਂ, ਗਰਮੀ ਤੇ ਬਜ਼ੁਰਗਾਂ ਵਾਸਤੇ ਜਾਂ ਬੱਚਿਆਂ ਵਾਸਤੇ, ਨੌਜਵਾਨਾਂ ਨੂੰ ਤੇ ਨਾ ਗਰਮੀ ਨਾ ਸਿਆਲ।
ਬਜ਼ੁਰਗਾਂ ਪੱਖੀਆਂ ਲਈ ਫਿਰਦੇ ਆ ਵੇਖ ਨਾਲ।
ਨਹੀਂ ਐਤਕੀ ਨਹੀਂ, ਠੀਕ ਹੈ, ਲੱਗਦੀ ਹੈ, ਕੁਝ ਹੈ ਹੀ ਹੈ, ਗਰਮੀ ਐਤਕੀ ਕਾਫੀ ਪੈ ਰਹੀ ਹੈ, ਪਹਿਲਾਂ ਨਾਲੋਂ ਵੱਧ ਹੈ।
ਲੱਗਦਾ ਨਹੀਂ ਵੀ ਐਤਕਾਂ ਆਂਦੇ ਵਾਹਵਾ ਵੀਹ ਪੱਚੀ ਸਾਲ ਬਾਅਦ ਇੰਨੀ ਗਰਮੀ ਪਈ ਆ?
ਹਾਂਜੀ, ਨਹੀਂ ਐਤਕੀ ਅਹ, ਵਧੇਰੇ ਆ ਗਰਮੀ ਪਹਿਲਾਂ ਨਾਲੋਂ। ਪਤਾ ਨਹੀਂ ਇਹ ਹੁਣ ਕਲਾਈਮੇਟ ਚੇਂਜ ਦਾ ਫਰਕ ਹੈ ਜਾਂ ਕੀ ਹਿਸਾਬ ਕਿਤਾਬ ਹੈ।
ਕੁਛ ਬੰਦੇ ਨੂੰ
ਤੇ ਵ- ਵੋਟਾਂ ਵਾਟਾਂ ਦਾ ਕੀ ਮਾਹੌਲ ਆ?
ਵੋਟਾਂ ਦਾ ਜੀ ਅਹ, ਪਿੰਡਾਂ ਦੇ ਵਿੱਚ ਜ਼ਿਆਦਾ ਵੈਸੇ ਅੰਮ੍ਰਿਤਪਾਲ ਦਾ ਰੁਝਾਨ ਹੈ।
ਸ਼ਹਿਰਾਂ ਦੇ ਅੰਮ੍ਰਿਤਪਾਲ ਦਾ ਹੀ ਆ, ਐਵੇਂ ਝੰਡੇ ਝੁੰਡੇ ਲਾਈ ਫਿਰਦੇ ਆ ਆਮ ਆਦਮੀ ਪਾਰਟੀ ਵਾਲੇ।
ਸ਼ਹਿਰਾਂ ਦਾ ਵਾ।
ਕੱਲ ਭਗਵੰਤ ਮਾਨ ਆ ਗਿਆ ਸੀ ਤਾਂ ਕਰਕੇ।
ਉਹ ਕਿਉਂਕਿ ਇੱਕ ਹਵਾ ਜੀ ਜਿੱਦਾਂ ਚੱਲ ਪਈ ਨਾ, ਜਿੱਦਾਂ ਆਮ ਆਦਮੀ ਦੀ ਚੱਲ ਪਈ ਸੀਗੀ ਲੋਕ ਸਭਾ 'ਚ।
ਠੀਕ ਹੈ।
ਹਵਾ ਵੀ ਹੈਗੀ ਆ, ਨਾਲੇ ਇਹਨਾਂ ਕੰਮ ਕਿਹੜਾ ਕੀਤਾ ਵਾ? ਕੀਤਾ ਤਾਂ ਹੈਗਾ ਨਹੀਂ ਕੁਝ ਇਹਨਾਂ।
ਠੀਕ ਹੈ।
ਤੇ ਫਿਰ ਲੋਕਾਂ ਨੇ ਨਕਾਰਨਾ ਹੀ ਆ। ਇਹ ਤੇ ਸ਼ੁਕਰ ਆ ਬਚ ਗਏ ਆ, ਲੋਕ ਖਾਲੀ ਚੱਲ ਜਾਂਦੇ ਆ।
ਠੀਕ ਹੈ।
ਤੇ।
ਨਾਰਾਜ਼ ਵੀ ਹੈ ਲੋਕ ਕਿਉਂਕਿ ਥੋੜਾ ਜਿਹਾ ਅਹ, ਕਹਿ ਲਓ
ਠੀਕ ਹੈ ਜੀ।
ਇਹ ਖੇਤੀ ਦੇ ਨਾਲ ਰਿਲੇਟਡ ਲੋਕ ਜ਼ਿਆਦਾ ਆਪਣੇ ਇੱਧਰ ਏਰੀਏ ਦੇ ਵਿੱਚ, ਇਲਾਕਾ ਹੀ ਇੱਦਾਂ ਦਾ, ਤੇ ਕੋਈ ਜੋ ਕੁਝ ਕਿਸਾਨੀ ਅੰਦੋਲਨ ਹੋਏ ਇਹਨਾਂ ਦੇ ਵਿੱਚ ਹੋਇਆ, ਤੇ ਸਾਰਾ ਕੁਝ ਲੋਕ ਨਾਰਾਜ਼ ਜਿਹੇ ਆ ਇਹਨਾਂ ਪਾਰਟੀਆਂ ਤੋਂ।
ਮੋਦੀ ਸਰਕਾਰ ਨੂੰ ਕਿੱਦਾਂ ਵੇਖਦੇ ਜੇ? ਮੋਦੀ ਸਾਹਿਬ, ਮੋਦੀ ਸਰਕਾਰ ਜਿਹੜੀ ਦਸ ਸਾਲ ਪਿਛਲੇ ਚੱਲੀ, ਉਹਨੂੰ ਕਿੱਦਾਂ ਵੇਖਦੇ ਜੇ?
ਦੇਖੋ, ਮੋਦੀ ਸਰਕਾਰ ਦੇ ਵਿੱਚ ਜੇ ਕਹਿ ਲਓ ਕਿ ਮਹਿੰਗਾਈ ਹੋਈ ਆ, ਇਹ ਨਹੀਂ ਆਪਾਂ ਕਹਿ ਸਕਦੇ ਕਿ ਵੀ ਬ- ਸਾਰਾ ਕੁਝ ਵਧੀਆ ਹੀ ਹੋਇਆ। ਮਹਿੰਗਾਈ ਬਹੁਤ ਵਧੀ, ਪਰ ਚਲੋ ਇਨਕਮ ਵੀ ਵਧੀ ਲੋਕਾਂ ਦੀ। ਪਰ ਕੁੱਲ ਮਿਲਾ ਕੇ ਅਹ ਹੁਣ ਰੱਬ ਜਾਣੇ ਵੀ ਇਹ ਸੋਸ਼ਲ ਮੀਡੀਆ ਹੀ ਲੋਕਾਂ ਦੇ ਦਿਮਾਗ 'ਚ ਭਰੀ ਜਾਂਦਾ, ਪਰ ਜਿੰਨੀਆਂ ਕਿ ਚੀਜ਼ਾਂ ਦਿਖਦੀਆਂ ਉਹਦੇ ਮੁਤਾਬਕ ਲੱਗਦਾ ਕਿ ਜਿੱਦਾਂ ਇਹ ਡਿਕਟੇਟਰਸ਼ਿਪ ਜੀ ਔਨ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ, ਜਿੱਦਾਂ ਦੇ ਇਹਨਾਂ ਦੇ ਮੰਤਰੀ ਬਿਆਨ ਦਿੰਦੇ ਆ। ਜੇ ਚਲੋ ਮੋਦੀ ਸਾਹਿਬ ਨਹੀਂ ਵੀ ਬਿਆਨ ਦਿੰਦੇ ਹੋਣਗੇ ਤੇ ਪਰ ਮੋਦੀ ਸਾਹਿਬ ਉਹਨਾਂ ਨੂੰ ਨਕਾਰਦੇ ਵੀ ਨਹੀਂ ਕਦੀ। ਇਹ ਜਿਹੜਾ ਸਿਰਤ ਬੰਦਾ ਇਹ ਚੀਜ਼ ਬਾਰੇ ਸੋਚਦਾ ਵਾ ਵੀ ਫਿਰ ਇਹਨਾਂ ਦੀ ਇੱਕੋ ਆਈਡੀਓਲੋਜੀ ਆ, ਉਹ ਤੇ ਕੰਮ ਕਰਨ ਦੇ। ਇਸ ਚੀਜ਼ ਦੇ ਵਿੱਚ ਜਿਹੜਾ ਨਿਊਟਰਲ ਸਮਾਜ ਆ ਜਾਂ ਕਹਿ ਲਓ ਘੱਟ ਗਿਣਤੀਆਂ ਵਾ, ਉਹਨਾਂ ਦੇ ਮਨ 'ਚ ਇੱਕ ਡਰ ਜਾਂ ਇੱਕ ਕਹਿ ਲਓ ਸਿੱਖ ਸਮਾਜ, ਉਹਨਾਂ ਦੇ ਮਨ 'ਚ ਗੁੱਸਾ ਆਉਂਦਾ ਵੀ ਇਹ ਚੀਜ਼ ਅਸੀਂ ਬਰਦਾ ਅਸੀਂ ਸੈਕੂਲਰ ਲੋਕ, ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਆ ਜਾਂ ਸਿੱਖ ਜਿਹੜੇ ਜਿੱਥੋਂ ਬਿਲੋਂਗ ਕਰਦੇ ਅਸੀਂ ਅਸੀਂ ਸੈਕੂਲਰਿਜ਼ਮ ਨੂੰ ਮੰਨਦੇ ਆ ਵਧੀਆ ਕਿ ਹਰ ਇੱਕ ਨੂੰ ਆਪਣੀ ਅਹ, ਜ਼ਿੰਦਗੀ ਜੀਣ ਦਾ ਬਰਾਬਰ ਬਰਾਬਰਤਾ ਦਾ ਹੱਕ ਹੋਵੇ। ਕੋਈ ਇਹ ਨਹੀਂ ਕਿ ਮੈਂ ਮਤਲਬ ਜੇ ਹੁਣ ਅਸੀਂ ਮੈਜੋਰਟੀ 'ਚ ਆ ਤੇ ਜੇ ਹੁਣ ਅਸੀਂ ਆਹ ਰਾਜ ਲਿਆਵਾਂਗੇ ਤੇ ਅਸੀਂ ਵੀ ਇਸੇ ਦਾ ਹੀ ਸਾਰਿਆਂ ਦੇ ਉੱਤੇ ਥੋਪ ਦਈਏ, ਇਹ ਚੰਗੀ ਗੱਲ ਨਹੀਂ ਹੈ। ਇਹ ਚੀਜ਼ ਦੇ ਉੱਤੇ ਮੇਰੀ ਪਰਸਨਲ ਮੈਨੂੰ ਤੇ ਉਹਦੇ ਨਾਲ ਇਸ ਚੀਜ਼ ਤੇ ਬੁਰਾ ਲੱਗਦਾ। ਬਾਕੀ ਸਰਕਾਰਾਂ ਸਾਰੀਆਂ ਕਿੰਨੇ ਕੰਮ ਕਰਦੀਆਂ ਜਾਂ ਕਿੰਨਾ ਕਰਦੇ, ਹੁਣ ਦੇਸ਼ ਬਹੁਤ ਵੱਡਾ ਵਾ, ਕਿੰਨਾ ਕੁ ਕਰ ਸਕਦੇ, ਉਸ ਹਿਸਾਬ ਨਾਲ ਤੇ ਚੱਲੀ ਜਾਣ ਦਾ ਕੰਮ ਠੀਕ ਆ। ਬਾਕੀ ਇਹ ਜਿਹੜੀ ਹੇਟ ਵੱਧਦੀ ਜਾ ਰਹੀ ਹੈ ਲੋਕਾਂ 'ਚ, ਇਹ ਗਲਤ ਹੈ ਥੋੜੀ।
ਧੰਨਵਾਦ ਜੀ, ਬਹੁਤ ਵਧੀਆ ਵਿਚਾਰ ਨੌਜਵਾਨਾਂ ਨੇ ਬੜੇ ਅਹ, ਸੋਹਣੇ ਵਿਚਾਰ ਰੱਖੇ ਆ। ਅਹ, ਮੇਰੇ ਕੋਲ ਇੱਥੇ ਫਰੂਟ ਵਾਲੇ ਵੀਰ ਵੀ ਖੜੇ ਆ, ਜਿਹੜੇ ਕਿ ਬਹੁਤ ਗਰਮੀ ਦੇ ਵਿੱਚ ਫਰੂਟ ਦੀ ਰੇਹੜੀ ਲਾ ਕੇ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਹੈ, क्या नाम है आपका?
राम जी कुमार हैगा।
राम जी, इतनी गर्मी पड़ रही है और आप फ्रूट की रेहड़ी लगाकर बैठे हैं और कैसे ग्राहकी कैसे हो रही है?
नहीं, क्या इस टाइम तो नहीं अंदर, शाम की निकलूंगा, लाना पेंडा फ्रूट की रेड़ी तो काम तो करना, इसलिए लाना हैगा, शाम की निकलो इस टाइम, इसलिए लगा के बैठे हैं।
मतलब ज्यादा गर्मी के कारण मंदा चल रहा है?
हाँ जी जी, गर्मी के कारण काम मंदा चल रहा है।
और आपके परिवार में कौन कौन है पीछे?
ए, सारे को सारे फैमिली हैगा।
और कमाने वाले अकेले हो गए और भी?
नहीं नहीं, और है, भाई है, सारे है, छोटे।
मतलब कुल मिला के गुजारा चल जाता ना?
जी जी, चल जाते।
ਠੀਕ ਹੈ। ਦੇਖੋ ਜੀ, ਗਰਮੀ ਬਹੁਤ ਜ਼ਿਆਦਾ ਵਾ ਔਰ ਫਰੂਟ ਵਾਲੇ ਨੇ ਵੀ ਦੱਸਿਆ ਕਿ ਜ਼ਿਆਦਾ ਗਰਮੀ ਪੈਣ ਕਰਕੇ ਗ੍ਰਾਹਕੀ ਬਹੁਤ ਘੱਟ ਆ। ਚਲੋ ਕੰਮ ਤੇ ਵਿਚਾਰਿਆਂ ਨੇ ਕਰਨਾ ਹੀ ਆ, ਥੋੜਾ ਹੋਵੇ ਬਹੁਤਾ ਹੋਵੇ, ਆਪਣੀ ਡਿਊਟੀ ਨੂੰ ਡਿਊਟੀ ਸਮਝਣਾ ਪੈਂਦਾ ਵਾ। ਔਰ ਗਰਮੀ ਦੀ ਗੱਲ ਕਰੀਏ ਤੇ ਹੁਣ ਮੇਰੇ ਹਿਸਾਬ ਨਾਲ ਪੰਤਾਲੀ ਛਿਆਲੀ ਡਿਗਰੀ ਜਿਹੜਾ ਤਾਪਮਾਨ ਜਿਹੜਾ ਇਸ ਵੇਲੇ ਚੱਲ ਰਿਹਾ ਵਾ ਔਰ ਇੰਨੀ ਗਰਮੀ ਦੇ ਵਿੱਚ ਘਰੋਂ ਬਾਹਰ ਨਿਕਲਣਾ ਵੀ ਬੜਾ ਔਖਾ ਵਾ। ਡਾਕਟਰਾਂ ਦੇ ਅਹ ਡਾਕਟਰਾਂ ਦੀ ਰਾਏ ਮੁਤਾਬਕ ਉਹਨਾਂ ਕਿਹਾ ਵੀ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਘਰਾਂ ਚੋਂ ਬਾਹਰ ਨਾ ਨਿਕਲੋ। ਚਲੋ ਡਾਕਟਰ ਆਪਣੀ ਥਾਂ ਬਿਲਕੁਲ ਸਹੀ ਆ, ਸੱਚੇ ਆ, ਪਰ ਹੁਣ ਜਿਹੜਾ ਕਾਰੋਬਾਰੀ ਬੰਦਾ ਵਾ, ਜਿਹਨੇ ਰਾਤ ਨੂੰ ਰੋਟੀ ਕਮਾ ਕੇ ਖਾਣੀ, ਰਾਤ ਨੂੰ ਆਪਣੇ ਬੱਚਿਆਂ ਦਾ ਪੇਟ ਪਾਲਣਾ ਵਾ, ਉਹ ਵਿਚਾਰਾ ਜੇ ਗਿਆਰਾਂ ਤੋਂ ਚਾਰ ਘਰ ਬੈਠਾ ਰਹੂ ਤੇ ਉਹ ਖਾਊਗਾ ਕੀ?
ਚਲੋ ਠੀਕ ਆ, ਉਹਨਾਂ ਦੀ ਵੀ ਮੰਨਣੀ ਚਾਹੀਦੀ ਹੈ। ਬਾਕੀ ਜਿਹਦਾ ਸਰਦਾ ਵਾ ਉਹ ਘਰ ਬਹਿ ਸਕਦਾ ਵਾ, ਪਰ ਗਰੀਬ ਆਦਮੀ ਨੂੰ ਘਰੋਂ ਬਾਹਰ ਨਿਕਲਣਾ ਹੀ ਪੈਣਾ ਵਾ, ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ, ਔਰ ਉਹ ਇਹ ਕਿਸੇ ਤਰ੍ਹਾਂ ਆਪਣਾ ਉਹਨੇ ਅਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੈ। ਇਸੇ ਤਰ੍ਹਾਂ ਜਿਹੜਾ ਅਹ ਵੋਟਾਂ ਦਾ ਬਾਰੇ ਵੀ ਲੋਕਾਂ ਨੇ ਦੱਸਿਆ, ਵੱਖ-ਵੱਖ ਵਿਚਾਰ ਦੱਸੇ। ਕਿਸੇ ਨੇ ਆਖਿਆ ਕਾਂਗਰਸ ਦਾ ਜ਼ੋਰ ਆ, ਕਿਸੇ ਨੇ ਆਖਿਆ ਬੀਜੇਪੀ ਦਾ ਜ਼ੋਰ ਆ, ਕਿਸੇ ਨੇ ਕਿਸੇ ਦਾ, ਹਰ ਤਰ੍ਹਾਂ ਦਾ ਜਿੱਦਾਂ ਜਿੱਦਾਂ ਆਪਣਾ ਕਿਸੇ ਦਾ ਮਨ ਆ ਜਿੱਧਰ ਉਹਨੇ ਉਸ ਹਿਸਾਬ ਨਾਲ ਹੀ ਆਪਣਾ ਬਿਆਨ ਕੀਤਾ ਵਾ। ਬਾਕੀ ਜੋ ਵੀ ਆ ਉਹ ਤੇ ਆਉਣ ਵਾਲੀ ਪਹਿਲੀ ਜੂਨ ਨੂੰ ਅ, ਵੋਟਾਂ ਪੈ ਜਾਣੀਆਂ ਔਰ ਚਾਰ ਜੂਨ ਨੂੰ ਸਾਰੀ ਦੁਨੀਆ ਨੂੰ ਪਤਾ ਲੱਗ ਜਾਣਾ ਕਿ ਕਿਹਦਾ ਜ਼ੋਰ ਸੀ ਤੇ ਕਿਹਦਾ ਨਹੀਂ ਜ਼ੋਰ। ਇਹਦੇ ਆਉਣ ਵਾਲਾ ਸਮਾਂ ਹੀ ਦੱਸੂਗਾ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.